ਲਾਈਫ ਹੈ ਹੀ ਇੱਕ Struggle ਦਾ ਨਾਮ ਹੈ, ਬਟ ਇਹਦੇ ਤੋਂ ਘਬਰਾਉਣਾ ਨਹੀਂ। ਮੈਂ ਤੇ ਇਹੀ ਚਾਹਾਂਗੀ ਕਿ ਆਪਣੀਆਂ ਜਿੰਨੀਆਂ ਵੀ ਮਹਿਲਾਵਾਂ ਵਾ, ਉਹ ਵੱਧ ਤੋਂ ਵੱਧ ਪੜ੍ਹਨ ਲਿਖਣ ਔਰ ਫੀਲਡ ਵਿੱਚ ਆਉਣ। ਬੱਚਾ ਤੇ ਕਿਸੇ ਵੇਲੇ ਰੋਂਦੇ ਨੂੰ ਵੀ ਛੱਡ ਕੇ ਜਾਣਾ ਪੈਂਦਾ ਹੈ, ਬਟ ਡਿਊਟੀ ਅਹਿਮ ਹੈ, ਡਿਊਟੀ ਨੂੰ ਪਹਿਲ ਹੈ। ਜਿੰਨੀ ਵੀ ਫੈਮਲੀਜ਼ ਨੇ, ਉਹਨਾਂ ਦੇ ਫਾਦਰ ਮਦਰ ਸਾਰੇ ਬੱਚਿਆਂ ਨੂੰ ਸਪੋਰਟ ਕਰਨ, ਉਹਨਾਂ ਨੂੰ ਪੜ੍ਹਾਇਆ ਜਾਵੇ, ਲਿਖਾਇਆ ਜਾਵੇ, ਉਹਨਾਂ ਨੂੰ ਸਪੋਰਟਸ ਲਾਈਨ ਹੈ ਜਿੰਨਾਂ ਵਿੱਚ ਵੀ ਉਹਨਾਂ ਦਾ ਇੰਟਰਸਟ ਹੈ ਤੇ ਉਹਨਾਂ ਨੂੰ ਜਿਹੜੀ ਉਹ ਐਕਟੀਵਿਟੀਜ਼ ਵਿੱਚ ਪਾਇਆ ਜਾਵੇ ਤਾਂ ਜੋ ਦੇਸ਼ ਦੀ ਤਰੱਕੀ ਹੋ ਸਕੇ, ਬੱਚਿਆਂ ਦੀ ਤਰੱਕੀ ਹੋ ਸਕੇ। ਮੈਂ ਸੀਨੀਅਰ ਕਾਂਸਟੇਬਲ ਨਵਦੀਪ ਕੌਰ ਹਾਂ। ਮੈਂ ਸਾਂਝ ਕੇਂਦਰ, ਸਬ ਡਿਵੀਜ਼ਨ ਸਾਂਝ ਕੇਂਦਰ ਅਜਨਾਲਾ ਵਿੱਚ ਪੋਸਟਡ ਹਾਂ। ਵੂਮਨ ਡੇ ਤੇ ਪਹਿਲਾਂ ਤਾਂ ਮੈਂ ਆਪਣੀਆਂ ਸਾਰੀਆਂ ਦੇਸ਼ ਦੀਆਂ ਬੱਚੀਆਂ ਮਹਿਲਾਵਾਂ ਨੂੰ ਬਹੁਤ ਸਾਰੀ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ। ਬਿਲਕੁਲ Struggle ਤਾਂ ਹੈ, ਲਾਈਫ ਹੈ ਹੀ ਇੱਕ Struggle ਦਾ ਨਾਮ ਹੈ, ਬਟ ਇਹਦੇ ਤੋਂ ਘਬਰਾਉਣਾ ਨਹੀਂ। ਮੈਂ ਤੇ ਇਹੀ ਚਾਹਾਂਗੀ ਕਿ ਆਪਣੀਆਂ ਜਿੰਨੀਆਂ ਵੀ ਮਹਿਲਾਵਾਂ ਵਾ, ਉਹ ਵੱਧ ਤੋਂ ਵੱਧ ਪੜ੍ਹਨ ਲਿਖਣ ਔਰ ਫੀਲਡ ਵਿੱਚ ਆਉਣ ਔਰ ਆਪਣੀ ਪ੍ਰੋਗਰੈਸ ਕਰਨ, ਔਰ ਜੋ ਵੀ ਜਿੰਨੀ ਵੀ ਫੈਮਲੀਜ਼ ਨੇ, ਉਹਨਾਂ ਦੇ ਫਾਦਰ ਮਦਰ ਸਾਰੇ ਬੱਚਿਆਂ ਨੂੰ ਸਪੋਰਟ ਕਰਨ, ਉਹਨਾਂ ਨੂੰ ਪੜ੍ਹਾਇਆ ਜਾਵੇ, ਲਿਖਾਇਆ ਜਾਵੇ, ਉਹਨਾਂ ਨੂੰ ਸਪੋਰਟਸ ਲਾਈਨ ਹੈ ਜਿੰਨਾਂ ਵਿੱਚ ਵੀ ਉਹਨਾਂ ਦਾ ਇੰਟਰਸਟ ਹੈ ਤੇ ਉਹਨਾਂ ਨੂੰ ਜਿਹੜੀ ਉਹ ਐਕਟੀਵਿਟੀਜ਼ ਵਿੱਚ ਪਾਇਆ ਜਾਵੇ ਤਾਂ ਜੋ ਦੇਸ਼ ਦੀ ਤਰੱਕੀ ਤਰੱਕੀ ਹੋ ਸਕੇ, ਬੱਚਿਆਂ ਦੀ ਤਰੱਕੀ ਹੋ ਸਕੇ।
ਕਦੇ ਅਜਿਹਾ ਸਮਾਂ ਹੋਇਆ ਕਿ ਤੁਸੀਂ ਤੁਹਾਡੇ ਬੇਬੀ ਨੇ ਤੁਹਾਨੂੰ ਰਿਕੁਐਸਟ ਕੀਤੀ ਵੀ ਘਰ ਰਵੋ, ਪਰ ਡਿਊਟੀ ਤੇ ਜਾਣਾ ਪੈਂਦਾ ਵਾ ਸਪੈਸ਼ਲ?
ਹਾਂਜੀ, ਹੁੰਦਾ ਹੈ ਕਿ ਜਿਸ ਦਿਨ ਛੁੱਟੀ ਹੁੰਦੀ ਹੈ ਫਿਰ ਇਸਨੂੰ ਵੀ ਹੁੰਦਾ ਹੈ ਕਿ ਮੰਮਾ ਘਰ ਰਹਿਣ। ਕਈ ਵਾਰੀ ਸੰਡੇ ਆਉਂਦਾ ਹੈ, ਬੱਚਿਆਂ ਨੂੰ ਹੁੰਦਾ ਕਿ ਸੰਡੇ ਸ਼ਾਇਦ ਮੰਮਾ ਘਰ ਹੀ ਹੋਣਗੇ, ਬਟ ਨਹੀਂ, ਸਾਨੂੰ ਇਮੀਡੀਏਟਲੀ ਆਪਣੀ ਡਿਊਟੀ ਦਾ ਜਦੋਂ ਕੋਲ ਆ ਜਾਂਦੀ ਹੈ ਐਮਰਜੈਂਸੀ ਤਾਂ ਸਾਨੂੰ ਜਾਣਾ ਪੈਂਦਾ ਹੈ। ਬੱਚੇ ਨੂੰ ਸਮ ਸਮਝਾ ਕੇ ਤੇ ਬੱਚਾ ਤੇ ਕਿਸੇ ਵੇਲੇ ਰੋਂਦੇ ਨੂੰ ਵੀ ਛੱਡ ਕੇ ਜਾਣਾ ਪੈਂਦਾ ਹੈ, ਬਟ ਡਿਊਟੀ ਅਹਿਮ ਹੈ, ਡਿਊਟੀ ਨੂੰ ਪਹਿਲ ਹੈ, ਡਿਊਟੀ 'ਤੇ ਜਾਣਾ ਹੀ ਜ਼ਰੂਰੀ ਹੈ।
ਕਿੰਨਾ ਕੁ ਸੰਘਰਸ਼ ਹੈ ਜੀ ਇਸ ਨਾਲ, ਡਿਊਟੀ ਨਾਲ ਆਪਣੇ ਘਰ ਫੈਮਿਲੀ ਨੂੰ ਵੇਖਣਾ, ਟਾਈਮ ਦੇਣਾ?
ਸੰਘਰਸ਼ ਤਾਂ ਬਹੁਤ ਜ਼ਿਆਦਾ ਹੋ ਜਾਂਦਾ ਹੈ ਕਿਉਂਕਿ ਡਬਲ ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ, ਘਰ ਵੀ ਦੇਖਣਾ ਹੈ, ਇੱਕ ਜਿਹੜੀ ਲੜਕੀ ਹੈ ਜੋਬ ਵੀ ਕਰੇਗੀ, ਉਹ ਕਿਸੇ ਦੀ ਨੂੰਹ ਵੀ ਹੈ, ਕਿਸੇ ਦੀ ਵਾਈਫ ਵੀ ਹੈ, ਮੰਮਾ ਵੀ ਹੈ, ਅਤੇ ਇਸ ਕਰਕੇ ਸਾਰੀਆਂ ਜ਼ਿੰਮੇਵਾਰੀਆਂ ਨੂੰ ਵਧੀਆ ਤਰੀਕੇ ਨਾਲ ਨਿਭਾਇਆ ਜਾਂਦਾ ਹੈ। ਆਪਣੀ ਡਿਊਟੀ ਵੀ ਕੀਤੀ ਜਾਂਦੀ ਹੈ, ਟਾਈਮ ਕੱਢ ਕੇ ਆਪਣੀਆਂ ਉਹ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਪੈਂਦੀਆਂ ਨੇ।
ਅੱਜ ਮਹਿਲਾ ਡੇ ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਕਦੇ ਵੇਖਿਆ ਕਿ ਬਹੁਤ ਸਾਰੀਆਂ ਜਿਹੜੀਆਂ ਪੇਰੈਂਟਸ ਨੇ ਉਹ ਬੱਚਿਆਂ ਨੂੰ ਕਿਤੇ ਅੱਗੇ ਆਉਣ ਨਹੀਂ ਦਿੰਦੇ, ਲੜਕੀਆਂ ਸਮਝ ਕੇ ਘਰਾਂ 'ਚ ਹੀ ਉਹਨੂੰ ਕਹਿ ਰਹਿਣ ਲਈ ਕਹਿੰਦੇ।
ਬਿਲਕੁਲ, ਵੈਸੇ ਤਾਂ ਵੇਖਿਆ ਜਾਵੇ ਤਾਂ ਕਾਫੀ ਸਮਾਂ ਚੇਂਜ ਹੋ ਰਿਹਾ ਹੈ, ਬਟ ਫਿਰ ਵੀ ਕੁਛ ਪਰਸੈਂਟ ਅਜੇ ਵੀ ਲੋਕ ਇਵੇਂ ਦੇ ਨੇ ਜਿਹੜੇ ਬੱਚਿਆਂ ਨੂੰ ਬਾਹਰ ਨਹੀਂ ਆਉਣ ਦਿੰਦੇ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤਾਂ ਜੋ ਉਹ ਤਰੱਕੀ ਕਰ ਸਕਣ, ਸਾਡਾ ਦੇਸ਼ ਤਰੱਕੀ ਕਰ ਸਕੇ, ਅਸੀਂ ਵੀ ਹੋਰ ਕੰਟਰੀਆਂ ਵਾਂਗ ਜਿਹੜਾ ਵਾ ਸਾਡਾ ਦੇਸ਼ ਪ੍ਰੋਗਰੈਸ ਕਰੇ ਔਰ ਜਿਹੜੀਆਂ ਮਹਿਲਾਵਾਂ ਵਾ ਵੱਧ ਤੋਂ ਵੱਧ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਜੈਂਟਸ ਦੇ ਨਾਲ ਕੰਮ ਕਰ ਸਕਣ।